ਨਮਸਕਾਰ ਜੀ, Welcome to Samana Today News. Samana ਵਿਖੇ ਪਿਛਲੇ ਕਈ ਮਹੀਨਿਆਂ ਤੋਂ ਖਾਲੀ ਪਈ ਕੁਰਸੀ ਸੀਨੀਅਰ ਮੈਡੀਕਲ ਅਫਸਰ ਦੀ ਅੱਜ ਪਦ ਸੰਭਾਲਿਆ। ਸਜੀਵ ਅਰੋੜਾ ਵੱਲੋਂ ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਵਾਰਡ ਵਿੱਚ ਮਰੀਜ਼ਾਂ ਅਤੇ ਡਾਕਟਰਾਂ ਨਾਲ ਗੱਲਬਾਤ ਕੀਤੀ। ਪੱਤਰਕਾਰ ਨਾਲ ਗੱਲ ਕਰਦੇ ਸਜੀਵ ਅਰੋੜਾ ਨੇ ਕਿਹਾ ਕਿ ਮੈਂ ਮਾਤਾ ਕੌਸ਼ੱਲਿਆ ਤੇ ਸ਼ੁਤਰਾਣਾ ਵਿੱਚ ਵੀ ਸੇਵਾ ਕੀਤੀ ਹੈ ਤੇ ਸਮਾਣਾ ਵਿੱਚ ਅੱਜ ਤੋਂ ਸੇਵਾ ਸ਼ੁਰੂ ਕਰ ਰਿਹਾ ਹਾਂ। ਜੋ ਵੀ ਕਮੀ ਹਸਪਤਾਲ ਵਿੱਚ ਹੋਏਗੀ, ਉਹ ਪੂਰੀ ਕਰਾਂਗਾ, ਕੋਸ਼ਿਸ਼ ਕਰੂੰਗਾ। ਇਸ ਮੌਕੇ ਪੀਏ ਗੁਰਦੇਵ ਸਿੰਘ ਟਿਵਾਣਾ, ਸੰਦੀਪ ਸ਼ਰਮਾ ਵੱਲੋਂ ਵੀ ਸ਼ਿਰਕਤ ਕਰਕੇ ਉਹਨਾਂ ਨੂੰ ਪਦ ਸੰਭਾਲਣ ਦੀ ਵਧਾਈ ਦਿੱਤੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਮਾਣੇ ਚ ਅੱਜ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਕਿਵੇਂ ਤੁਹਾਡਾ ਮਤਲਬ ਕੀ ਰਹੇਗਾ? ਇਹ ਇਲਾਕਾ ਬਹੁਤ ਵੱਡਾ ਸਮਾਣਾ, ਜਿਹੜਾ ਕਿ ਇਸ ਤਰ੍ਹਾਂ ਤੱਕ ਕਵਰ ਕਰਦਾ ਹਸਪਤਾਲ। ਕਿਵੇਂ ਤੁਸੀਂ ਨਾਲ ਡਾਕਟਰ ਦੀ ਘਾਟ ਦੀ ਹੋਣੀ, ਕੀ ਕੀ ਕਹਿਣਾ ਚਾਹੁੰਦੇ?
ਦੇਖੋ, ਇਸ ਤਰ੍ਹਾਂ ਮੈਂ ਇਸ ਤੋਂ ਪਹਿਲਾਂ ਬਤੌਰ ਐਸਐਮਓ ਸੀਐਚਸੀ ਸ਼ੁਤਰਾਣਾ ਵੀ ਕੰਮ ਕੀਤਾ ਹੋਇਆ ਜੀ, ਸੀਐਚਸੀ ਤ੍ਰਿਪੜੀ ਵੀ ਕੰਮ ਕੀਤਾ ਹੋਇਆ ਹੈਗਾ ਤੇ ਮੈਂ ਉੱਥੇ ਵੀ ਦੇਖਦਾ ਹੁੰਦਾ ਸੀਗਾ ਕਿ ਉੱਥੋਂ ਪੇਸ਼ੈਂਟ ਹੈ ਨੀਅਰੈਸਟ ਹਸਪੀਟਲ ਸਮਾਣਾ ਰੈਫਰ ਕੀਤੇ ਜਾਂਦੇ ਸੀਗੇ। ਤੇ ਮੈਂ ਹੁਣ ਅੱਜ ਜੁਆਇਨ ਕੀਤਾ ਹੈ। ਹੌਲੀ ਹੌਲੀ ਮੈਂ ਸਮੱਸਿਆਵਾਂ ਤੁਹਾਡੇ ਸਹਿਯੋਗ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗਾ ਜੀ ਤੇ ਤੁਹਾਡੇ ਸਹਿਯੋਗ ਨਾਲ ਹੀ ਮਿਲ ਕੇ ਆਪਾਂ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਜਿੱਥੇ ਤੱਕ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੱਕ ਗਰੀਬ ਮਰੀਜ਼ ਹਸਪਤਾਲ ਦੇ ਵਿੱਚ ਆਉਂਦਾ ਹੈ, ਠੀਕ ਹੈ ਨਾ, ਉਹਦੀ ਵੱਧ ਤੋਂ ਵੱਧ ਬਿਨਾਂ ਖਰਚੇ ਤੋਂ ਉਹਦਾ ਇਲਾਜ ਹੋ ਸਕੇ ਸਰ। ਬਾਕੀ ਇਹ ਕਿ ਇਸ ਦੇ ਵਿੱਚ ਮੈਂ ਫੇਰ ਰਿਪੀਟ ਕਰਨਾ ਚਾਹੂੰਗਾ ਕਿ ਮੈਨੂੰ ਮੀਡੀਆ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਤਾਂ ਕਿ ਆਪਾਂ ਰਲ ਮਿਲ ਕੇ ਆਪਣੀ ਆਵਾਜ਼ ਆਪਾਂ ਉੱਪਰ ਤੱਕ ਪਹੁੰਚਾ ਸਕੀਏ।
ਉਰੇ ਡਾਕਟਰ ਦੀ ਬਹੁਤ ਘਾਟ ਹੈ। ਜ਼ਿਆਦਾਤਰ ਡਾਕਟਰਾਂ ਦੀ ਘਾਟ ਕਰਕੇ ਮਰੀਜ਼ ਪਰੇਸ਼ਾਨ ਹੁੰਦੇ ਨੇ।
Medical staff.
Medical staff ਦੀ ਘਾਟ ਹੈ ਤੇ ਉਸ ਨੂੰ ਕਿਵੇਂ ਪੂਰੀ ਕਰੋਗੇ ਤੁਸੀਂ?
ਦੇਖੀਏ ਸਰ, ਮੈਂ ਮਤਲਬ ਹੁਣ ਹੋਰ ਇੱਕ ਦੋ ਦਿਨਾਂ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਪਾਰਟੀਕੂਲਰ ਫੀਲਡਸ ਨੇ ਜਿਹਦੇ ਵਿੱਚ ਡਾਕਟਰਸ ਦੀ ਕਮੀ ਹੈ ਤੇ ਕਿਹੜੀ ਕਿਹੜੀ ਸਪੈਸ਼ਲਿਟੀ ਦੀ ਆਪਾਂ ਨੂੰ ਜ਼ਰੂਰਤ ਹੈ। ਬਾਕੀ ਬਤੌਰ ਸਰ ਮੈਂ ਖੁਦ ਆਰਥੋਪੈਡਿਕ ਸਰਜਨ ਹਾਂ ਜੀ, ਮੈਂ ਰਜਿੰਦਰਾ ਹਸਪਤਾਲ ਤੋਂ ਆਇਆ। ਮੈਂ ਐਜ ਏ ਸਪੈਸ਼ਲਿਸਟ ਵੀ ਆਪਣੀਆਂ ਸੇਵਾਵਾਂ ਨਾਲ ਦੇਣ ਦਾ ਪੂਰਾ ਜ਼ੋਰ ਲਗਾਵਾਂਗਾ ਸਰ।
Thank you.